ਐਸੀ ਝਾਂਜਰ ਛਣਕੇ, ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ।
ਸੀਐਮ ਸਾਹਿਬ। ਸੀਐਮ ਸਾਹਿਬ, ਤੁਸੀਂ ਵੀ ਤਾੜੀ ਮਾਰੋ ਨਾ। ਇੱਕ ਛੱਡ ਦਿਓ ਇਹਨਾਂ ਨੂੰ।
ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਇਸ ਝਾਂਜਰ ਨੇ ਸਿਖਰ ਦੁਪਹਿਰੇ ਕਈ ਲੁੱਟੇ ਕਈ ਮਾਰੇ। ਹੋ ਬੈਠੇ ਉਮਰਾਂ ਦੇ ਰੋਗੀ, ਲੁੱਟਣ ਆਏ ਨਜ਼ਾਰੇ। ਹੋ ਬੈਠੇ ਉਮਰਾਂ ਦੇ ਰੋਗੀ, ਲੁੱਟਣ ਆਏ ਨਜ਼ਾਰੇ। ਨਾ ਛਣਕੀਂ, ਨਾ ਛਣਕੀਂ ਅੜੀਏ, ਗੱਲ ਪਹੁੰਚੂ ਸਰਕਾਰੇ। ਨਾ ਛਣਕੀਂ, ਨਾ ਛਣਕੀਂ ਅੜੀਏ, ਗੱਲ ਪਹੁੰਚੂ ਸਰਕਾਰੇ। ਬਿਨਾਂ ਬਾਲਣੋਂ, ਬਿਨਾਂ ਬਾਲਣੋਂ ਲਾਂਬੂ ਨਿਕਲੇ, ਨਿਕਲਣ ਜਦੋਂ ਬਣ ਠਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ ਨੀ ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ, ਗਿੱਧਿਆਂ ਦੇ ਵਿੱਚ ਜਾਵਾਂ ਨੀ ਮੈਂ ਪਾਵਾਂ ਨੱਚ ਧਮਾਲਾਂ। ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ, ਪਾਉਣ ਨੀਵੀਆਂ ਮੋਰ ਸ਼ਰਮ ਨਾਲ ਵੇਖ ਮੇਰੀਆਂ ਚਾਲਾਂ। ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ, ਮੇਰੇ ਨਾਲੋਂ ਵੱਧ ਕੇ ਮੇਰੀ ਝਾਂਜਰ ਕਰੇ ਕਮਾਲਾਂ। ਜੀ ਕਰਦਾ ਏ, ਜੀ ਕਰਦਾ ਏ ਝਾਂਜਰ ਪਾ ਕੇ ਉੱਡ ਜਾ ਕਬੂਤਰ ਬਣ ਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ। ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ, ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ। ਕੰਨੀਂ ਬੁੰਦੇ ਚੀਚੀ ਛੱਲਾ, ਗਲ ਵਿੱਚ ਪਾ ਗਿਆ ਗਾਨੀ। ਕੰਨੀਂ ਬੁੰਦੇ ਚੀਚੀ ਛੱਲਾ, ਗਲ ਵਿੱਚ ਪਾ ਗਿਆ ਗਾਨੀ। ਇਹ ਝਾਂਜਰ ਸੀ ਮੈਨੂੰ ਦੇ ਕੇ ਗਿਆ ਦੀਦਾਰ ਨਿਸ਼ਾਨੀ। ਕੰਨੀਂ ਬੁੰਦੇ ਚੀਚੀ ਛੱਲਾ, ਗਲ ਵਿੱਚ ਪਾ ਗਿਆ ਗਾਨੀ। ਰੱਜ ਜਵਾਨੀ ਮਾਣੇ ਅੜੀਓ, ਓ ਮੇਰਾ ਦਿਲ ਜਾਨੀ। ਰੱਜ ਜਵਾਨੀ ਮਾਣੇ ਅੜੀਓ, ਓ ਮੇਰਾ ਦਿਲ ਜਾਨੀ। ਆਪਣੇ ਹੱਥੀਂ, ਆਪਣੇ ਹੱਥੀਂ ਝਾਂਜਰ ਦੇ ਵਿੱਚ ਦੇ ਗਿਆ ਪਰੋ ਕੇ ਮਣਕੇ, ਛਣਕਾਟਾ ਪੈਂਦਾ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ ਗਲੀ, ਮੇਰੀ ਐਸੀ ਝਾਂਜਰ ਛਣਕੇ, ਛਣਕਾਟਾ ਪੈਂਦਾ ਗਲੀ।
ਵਾਹ, ਵਾਹ, ਵਾਹ।
ਮੋਏ ਇਸ਼ਕ ਤੇਰੇ ਸਾਨੂੰ ਪਾਗਲ ਕੀਤਾ, ਅਸੀਂ ਨਾ ਜਿਉਂਦੇ ਨਾ ਮੋਏ। ਸਾਡੇ ਨਾਲ ਜੋ ਹੋਈ ਵੈਰ ਨੇ, ਹਾਏ, ਉਹ ਕਿਸੇ ਨਾਲ ਨਾ, ਓ, ਹੱਥਾਂ ਨੂੰ ਮਹਿੰਦੀ, ਓ ਮਹਿੰਦੀ, ਨੀ ਮਹਿੰਦੀ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਚੱਪਾ ਚੱਪਾ ਬਣੇ ਧਰਤੀ, ਮੈਂ ਕਿਹੜੀ ਥਾਂ ਤੇ ਪੈਰ ਟਿਕਾਵਾਂ। ਚੱਪਾ ਚੱਪਾ ਬਣੇ ਧਰਤੀ, ਨੀ ਮੈਂ ਕਿਹੜੀ ਥਾਂ ਤੇ ਪੈਰ ਟਿਕਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ। ਦੱਸ ਜਾਵੀਂ ਜਾਣ ਵਾਲੀਏ, ਜੇ ਮੈਂ ਜਾਵਾਂ ਤਾਂ ਕਿੱਧਰ ਨੂੰ ਜਾਵਾਂ। ਨੀ ਖੇੜਿਆਂ ਦੀ ਤੂੰ, ਹੈ ਖੇੜਿਆਂ ਦੀ ਤੂੰ ਡੋਲੀ ਚੜ੍ਹਨਾ, ਡੋਲੀ ਚੜ੍ਹਨਾ, ਖੇੜਿਆਂ ਦੀ ਤੂੰ ਡੋਲੀ ਚੜ੍ਹਨਾ। ਅਸੀਂ ਕਰੀਏ ਮਾਣ ਹੁਣ ਕਾਹਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਖੁਨਾਮੀ। ਅਸੀਂ ਤੈਨੂੰ ਰੱਬ ਕਹਿ ਦਿੱਤਾ, ਭੋਲੇਪਣ ਚ ਹੋਈ ਏ ਖੁਨਾਮੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਫੁੱਲਾਂ ਵਾਂਗੂ ਮਹਿਕਦੀ ਏ, ਸਾਨੂੰ ਸੂਲਾਂ ਵਾਂਗੂ ਚੁਭਦੀ ਜਵਾਨੀ। ਨੀ ਜਿਉਂ ਕੇ ਅਸੀਂ, ਹੈ ਜਿਉਂ ਕੇ ਅਸੀਂ ਕੀ ਕਰਨਾ, ਕੀ ਕਰਨਾ, ਜਿਉਂ ਕੇ ਅਸੀਂ ਕੀ ਕਰਨਾ। ਘੁੱਟ ਜ਼ਹਿਰ ਦੀ ਧਰਮ ਨੂੰ ਪਿਆ ਦੇ, ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ ਲਾ ਦੇ। ਹੱਥਾਂ ਨੂੰ ਮਹਿੰਦੀ ਫੇਰ ਲਾ ਲਵੀਂ, ਪਹਿਲਾਂ ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ, ਯਾਰ ਦੀ ਕੁੱਲੀ ਨੂੰ ਅੱਗ ਲਾ ਦੇ।